ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਅਧਿਆਪਕ ਮਹਿੰਦਰ ਪਾਲ ਬਰੇਟਾ। ਪਿਆਰੇ ਵਿਦਿਆਰਥੀਓ, ਆਪਾਂ ਪਹਿਲਾਂ ਤੋਂ ਜਵਾਹਰ ਨਵੋਦਿਆ ਵਿਦਿਆਲਿਆ ਦੀ ਪ੍ਰੀਖਿਆ ਦੀ ਤਿਆਰੀ ਕਰ ਰਹੇ ਹਾਂ। ਅੱਜ ਵੀ ਆਪਾਂ ਇਸ ਲੜੀ ਨੂੰ ਅੱਗੇ ਤੋਰਦੇ ਹੋਏ ਸੰਖਿਆਵਾਂ ਨਾਲ ਸੰਬੰਧਿਤ ਸਵਾਲ ਹੀ ਹੋਰ ਕਰਾਂਗੇ। ਜਿੰਨੇ ਵੀ ਮੈਂ ਇਹ ਸਵਾਲ ਤੁਹਾਨੂੰ ਪਹਿਲਾਂ ਕਰਾਏ ਹਨ ਪੁਰਾਣੀ ਵੀਡੀਓ ਦੇ ਵਿੱਚ, ਜਿਹੜੀ ਇਸ ਤੋਂ ਪਹਿਲਾਂ ਪੋਸਟ ਕੀਤੀ ਗਈ ਵੀਡੀਓ ਸੀ ਉਹਦੇ ਵਿੱਚ, ਜਾਂ ਅੱਜ ਕਰਵਾਵਾਂਗਾ, ਇਹ ਸਾਰੇ ਸਵਾਲ ਅਲੱਗ-ਅਲੱਗ ਕਿਸਮ ਦੇ ਹੀ ਹੋਣਗੇ, ਅਲੱਗ-ਅਲੱਗ ਤਰ੍ਹਾਂ ਦੇ ਹੀ ਹੋਣਗੇ, ਪਰ ਸੰਖਿਆਵਾਂ ਨਾਲ ਸੰਬੰਧਿਤ ਹੋਣਗੇ। ਤੇ ਇਹ ਸਾਰੇ ਜਿਹੜੇ ਸਵਾਲ ਨੇ, ਇਹ ਪਹਿਲਾਂ ਜਵਾਹਰ ਨਵੋਦਿਆ ਵਿਦਿਆਲਿਆ ਦੀ ਪ੍ਰੀਖਿਆ ਲਈ ਜਿਹੜੇ ਪੇਪਰ ਹੋਏ ਨੇ, ਉਹਨਾਂ ਪੇਪਰਾਂ ਦੇ ਵਿੱਚੋਂ ਆਏ ਹੋਏ ਸਵਾਲ ਨੇ ਤੇ ਸੰਖਿਆਵਾਂ ਨਾਲ ਸੰਬੰਧਿਤ ਲਗਭਗ ਪੰਜ ਤੋਂ ਸੱਤ ਅੱਠ ਸਵਾਲਾਂ ਤੱਕ ਆ ਜਾਂਦੇ ਹਨ। ਇਸ ਲਈ ਪਿਆਰੇ ਬੱਚਿਓ, ਤੁਸੀਂ ਇਸ ਨੂੰ ਬੜੇ ਧਿਆਨ ਨਾਲ ਸਮਝਣਾ ਹੈ, ਕਰਨਾ ਹੈ। ਕਿਸੇ ਵੀ ਸਵਾਲ ਨੂੰ ਕਰਨ ਦੇ ਬਹੁਤ ਸਾਰੇ ਤਰੀਕੇ ਹੋ ਸਕਦੇ ਹਨ। ਤੁਹਾਨੂੰ ਜਾਂ ਤੁਹਾਡੇ ਅਧਿਆਪਕ ਦੁਆਰਾ ਕੋਈ ਸੌਖਾ ਤਰੀਕਾ ਹੋਰ ਕਰਵਾਇਆ ਜਾਂਦਾ ਹੈ ਤਾਂ ਤੁਸੀਂ ਉਸ ਨੂੰ ਵੀ ਸਮਝਣਾ ਹੈ, ਕਰਨਾ ਹੈ। ਤੇ ਚਲੋ ਆਪਾਂ ਅੱਜ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਾਡਾ ਪਹਿਲਾ ਸਵਾਲ ਹੈ, ਨੌ ਲੱਖ ਛਪੰਜਾ ਹਜ਼ਾਰ ਚਾਰ ਸੌ ਬੱਤੀ ਨੂੰ ਨਿਕਟਤਮ ਸੈਂਕੜੇ ਵਿੱਚ ਕਿਸ ਤਰ੍ਹਾਂ ਲਿਖਿਆ ਜਾਂਦਾ ਹੈ? ਸਾਡੀ ਜਿਹੜੀ ਰਕਮ ਹੈ ਉਹ ਹੈਗੀ ਹੈ ਨੌ ਲੱਖ ਛਪੰਜਾ ਹਜ਼ਾਰ ਚਾਰ ਸੌ ਬੱਤੀ। ਆਪਾਂ ਇਹਨੂੰ ਲਿਖਣਾ ਹੈ ਨਿਕਟਤਮ ਸੈਂਕੜੇ ਦੇ ਵਿੱਚ। ਪਿਆਰੇ ਵਿਦਿਆਰਥੀਓ, ਸੈਂਕੜੇ ਦੇ ਵਿੱਚ ਕਰਨ ਲਈ ਸਾਨੂੰ ਪਿਛਲੇ ਦੋ ਅੰਕ ਇਕਾਈ ਦਾ ਤੇ ਦਹਾਈ ਦਾ ਦੇਖਣੇ ਹੁੰਦੇ ਹਨ। ਦੇਖਣਾ ਕੀ ਹੈ ਇਹਨਾਂ ਦਾ? ਦੇਖਣਾ ਹੈ ਕਿ ਇਹ ਪੰਜਾਹ ਤੋਂ ਘੱਟ ਹਨ ਜਾਂ ਪੰਜਾਹ ਤੋਂ ਵੱਧ। ਜੇਕਰ ਇਹ ਪੰਜਾਹ ਤੋਂ ਘੱਟ ਹਨ ਤਾਂ ਦੋ ਜ਼ੀਰੋਆਂ ਲਿਖਦੇ ਹੋਏ ਬਾਕੀ ਸਾਰੀ ਰਕਮ ਉਸੇ ਤਰ੍ਹਾਂ ਲਿਖ ਦੇਣੀ ਹੈ। ਨੌ ਲੱਖ ਛਪੰਜਾ ਹਜ਼ਾਰ ਚਾਰ ਸੌ ਇਸ ਦਾ ਉੱਤਰ ਆਏਗਾ, ਕਿਉਂਕਿ ਇਹ ਰਕਮ ਪੰਜਾਹ ਤੋਂ ਘੱਟ ਹੈ। ਜੇਕਰ ਇਹ ਪੰਜਾਹ ਤੋਂ ਵੱਧ ਹੁੰਦੀ ਤਾਂ ਦੋ ਜ਼ੀਰੋਆਂ ਤਾਂ ਅਸੀਂ ਲਗਾਉਣੀਆਂ ਹੀ ਸੀ, ਨਾਲ ਸੈਂਕੜੇ ਵਾਲੇ ਅੱਖਰ ਵਿੱਚ ਇੱਕ ਨੂੰ ਜੋੜਨਾ ਵੀ ਸੀ, ਜੇਕਰ ਇਹ ਦੋ ਅੰਕ ਪੰਜਾਹ ਤੋਂ ਵੱਧ ਹੁੰਦੇ ਤਾਂ। ਪਰ ਹੁਣ ਸਾਡੇ ਘੱਟ ਹਨ, ਇਸ ਲਈ ਕੋਈ ਵੀ ਅਸੀਂ ਚੇਂਜ ਨਹੀਂ ਕਰਨਾ, ਸਿਰਫ ਇਕਾਈ ਅਤੇ ਦਹਾਈ ਦੇ ਸਥਾਨ ਤੇ ਜ਼ੀਰੋ ਲਗਾ ਦੇਣੀ ਹੈ।
ਸਾਡਾ ਅ, ਅਗਲਾ ਸਵਾਲ ਹੈ, ਜੇਕਰ ਸੰਖਿਆ ਛੱਤੀ ਹਜ਼ਾਰ ਚਾਰ ਸੌ ਨੱਬੇ ਵਿੱਚ ਛੇ ਅਤੇ ਨੌਂ ਆਪਣਾ ਸਥਾਨ ਬਦਲ ਲੈਣ, ਜਿਹੜੇ ਅੰਕ ਨੇ ਛੇ ਅਤੇ ਨੌਂ ਆਪਣਾ ਸਥਾਨ ਬਦਲ ਲੈਣ, ਤਾਂ ਮੂਲ ਸੰਖਿਆ ਅਤੇ ਨਵੀਂ ਸੰਖਿਆ ਵਿੱਚ ਅੰਤਰ ਪਤਾ ਕਰੋ। ਸਾਡੀ ਸੰਖਿਆ ਹੈਗੀ ਹੈ ਛੱਤੀ ਹਜ਼ਾਰ ਚਾਰ ਸੌ ਨੱਬੇ, ਇਹਦੇ ਵਿੱਚੋਂ ਛੇ ਤੇ ਨੌਂ ਇਹ ਆਪਣਾ ਸਥਾਨ ਬਦਲ ਲੈਣ ਤਾਂ ਇਹਨਾਂ ਦੇ ਸਥਾਨਕ ਮੁੱਲ ਵੀ ਚੇਂਜ ਹੋ ਜਾਣਗੇ। ਸਥਾਨ ਕੀ ਬਦਲਣਾ ਹੈ? ਛੇ ਦੀ ਜਗ੍ਹਾ ਤੇ ਅਸੀਂ ਨੌਂ ਲਾ ਦੇਣਾ ਹੈ ਤੇ ਨੌਂ ਦੀ ਜਗ੍ਹਾ ਤੇ ਛੇ। ਸਾਡੇ ਲਈ ਰਕਮਾਂ ਹੋ ਗਈਆਂ ਦੋ, ਇੱਕ ਮੂਲ ਸੰਖਿਆ, ਇੱਕ ਨਵੀਂ ਸੰਖਿਆ। ਹੁਣ ਅਸੀਂ ਇਹਨਾਂ ਦੋਹਾਂ ਦਾ ਅੰਤਰ ਪਤਾ ਕਰਨਾ ਹੈ। ਅੰਤਰ ਲਈ ਛੋਟੀ ਰਕਮ ਨੂੰ ਅਸੀਂ ਵੱਡੀ ਰਕਮ ਦੇ ਵਿੱਚੋਂ ਘਟਾ ਦਿੰਦੇ ਹਾਂ ਤੇ ਇਹਦਾ ਅਸੀਂ ਘਟਾ ਕਰਨਾ ਹੈ। ਜ਼ੀਰੋ ਦੇ ਵਿੱਚੋਂ ਜ਼ੀਰੋ ਘਟਾਇਆ ਜ਼ੀਰੋ, ਇੱਥੇ ਇਹ ਬਣ ਜਾਏਗਾ ਸੋਲਾਂ, ਸੋਲਾਂ ਚੋਂ ਨੌਂ ਘਟਾਏ ਸੱਤ, ਇੱਥੇ ਰਹਿ ਗਿਆ ਸੀ ਤਿੰਨ ਇੱਕ ਹਾਸਲ ਦੇਣ ਨਾਲ, ਤਾਂ ਇਹ ਹੁਣ ਇਹ ਬਣ ਜਾਏਗਾ ਤੇਰਾਂ, ਤੇਰਾਂ ਚੋਂ ਚਾਰ ਘਟਾਏ ਨੌਂ, ਨੌਂ ਰਹਿ ਜਾਏਗਾ ਅੱਠ, ਅੱਠ ਚੋਂ ਛੇ ਘਟਾਏ ਦੋ, ਤਿੰਨ ਚੋਂ ਤਿੰਨ ਘਟਾਏ ਜ਼ੀਰੋ, ਤਾਂ ਇਹਨਾਂ ਦਾ ਅੰਤਰ ਹੈ ਦੋ ਹਜ਼ਾਰ ਨੌਂ ਸੌ ਸੱਤਰ। ਅਸੀਂ ਜੋੜ ਪਤਾ ਕਰਨਾ ਹੈ ਪਿਆਰੇ ਬੱਚਿਓ। ਸਾਨੂੰ ਸੰਖਿਆ ਦਿੱਤੀ ਹੈ ਸੱਤ ਦਸ਼ਮਲਵ ਸੱਤ ਜੋੜ ਸੱਤ ਦਸ਼ਮਲਵ ਜ਼ੀਰੋ ਸੱਤ ਜੋੜ ਸੱਤ ਦਸ਼ਮਲਵ ਜ਼ੀਰੋ ਜ਼ੀਰੋ ਸੱਤ ਤੇ ਜੋੜ ਸਤੱਤਰ ਦਸ਼ਮਲਵ ਜ਼ੀਰੋ ਜ਼ੀਰੋ ਸਤੱਤਰ। ਤਾਂ ਪਿਆਰੇ ਵਿਦਿਆਰਥੀਓ, ਇਹਦਾ ਬੜਾ ਸੌਖਾ ਤਰੀਕਾ ਹੈ। ਦਸ਼ਮਲਵ ਵਾਲੇ ਸਵਾਲ ਹੋ ਸਕਦਾ ਤੁਸੀਂ ਹਜੇ ਤੱਕ ਨਾ ਕੀਤੇ ਹੋਣ, ਪਰ ਇਹਦਾ ਬੜਾ ਸੌਖਾ ਤਰੀਕਾ ਹੈ। ਪਹਿਲਾਂ ਤਾਂ ਇਸ ਨੂੰ ਲਿਖਣ ਦਾ ਤਰੀਕਾ, ਜਦੋਂ ਅਸੀਂ ਜੋੜ ਲਾਣਾ ਹੈ ਤਾਂ ਦਸ਼ਮਲਵ ਦੇ ਨੀਚੇ ਦਸ਼ਮਲਵ ਆਉਣਾ ਚਾਹੀਦਾ, ਤਾਂ ਇਹਦਾ ਜੋੜ ਤੁਹਾਡਾ ਸਹੀ ਲੱਗੇਗਾ। ਸੱਤ ਦਸ਼ਮਲਵ ਸੱਤ, ਹੁਣ ਇਹ ਹੈ ਦਸ਼ਮਲਵ ਦੇ ਨੀਚੇ ਦਸ਼ਮਲਵ, ਇਸ ਤੋਂ ਅੱਗੇ ਸੱਤ ਹੈ, ਇਸ ਦੇ ਪਿੱਛੇ ਹੈ ਜ਼ੀਰੋ ਸੱਤ। ਫਿਰ ਅਗਲੀ ਰਕਮ ਸੱਤ ਦਸ਼ਮਲਵ ਜ਼ੀਰੋ ਜ਼ੀਰੋ ਸੱਤ, ਫਿਰ ਉਸ ਤੋਂ ਅੱਗੇ ਸਤੱਤਰ ਦਸ਼ਮਲਵ ਜ਼ੀਰੋ ਜ਼ੀਰੋ ਸੱਤ ਸੱਤ। ਤਾਂ ਪਿਆਰੇ ਵਿਦਿਆਰਥੀਓ, ਅਸੀਂ ਇਸ ਦਾ ਹੁਣ ਜੋੜ ਲਾਣਾ ਹੈ। ਸੱਤ ਦਾ ਆ ਜਾਏਗਾ ਸੱਤ, ਸੱਤ ਤੇ ਸੱਤ ਚੌਦਾਂ, ਹਾਸਲ ਆਏਗਾ ਇੱਕ, ਇੱਕ ਤੇ ਸੱਤ ਅੱਠ, ਸੱਤ। ਦਸ਼ਮਲਵ ਦਾ ਦਸ਼ਮਲਵ ਲਗਾ ਦੇਣਾ ਹੈ। ਸੱਤ, ਚੌਦਾਂ, ਇੱਕੀ, ਅਠਾਈ, ਹਾਸਲ ਦੋ, ਦੋ ਤੇ ਸੱਤ ਨੌਂ, ਅਠਾਨਵੇਂ ਦਸ਼ਮਲਵ ਸੱਤ ਅੱਠ ਚਾਰ ਸੱਤ ਸਾਡਾ ਉੱਤਰ ਆਏਗਾ। ਜੋੜ ਕਰਨ ਦਾ ਬੜਾ ਸੌਖਾ ਤਰੀਕਾ, ਦਸ਼ਮਲਵ ਤੋਂ ਘਬਰਾਉਣਾ ਨਹੀਂ। ਸਿਰਫ ਦਸ਼ਮਲਵ, ਜਿਵੇਂ ਪਹਿਲਾਂ ਅਸੀਂ ਇਕਾਈ ਦੇ ਹੇਠਾਂ ਇਕਾਈ ਲਿਖਦੇ ਸੀ, ਦਹਾਈ ਦੇ ਹੇਠਾਂ ਦਹਾਈ ਲਿਖਦੇ ਸੀ, ਹੁਣ ਅਸੀਂ ਇੱਕ ਚੀਜ਼ ਸਿਰ 'ਚ ਕਰਨੀ ਹੈ, ਦਸ਼ਮਲਵ। ਬਾਕੀ ਭਾਵੇਂ ਸਾਰੇ ਅੰਕ ਸਾਡੇ ਸੰਖਿਆ ਦੇ ਅੱਗੇ ਪਿੱਛੜ ਹੋ ਜਾਣ, ਸਾਨੂੰ ਕੋਈ ਦਿੱਕਤ ਨਹੀਂ ਹੈ। ਸਿਰਫ ਅਸੀਂ ਦਸ਼ਮਲਵਾਂ ਨੂੰ ਬਿਲਕੁਲ ਸੀਧ ਵਿੱਚ ਕਰ ਲੈਣਾ ਹੈ ਤਾਂ ਸਾਡਾ ਜੋੜ ਬਿਲਕੁਲ ਠੀਕ ਆਏਗਾ। ਸਾਡੀ ਅਗਲੀ ਸੰਖਿਆ ਹੈ ਪੰਦਰਾਂ ਘਟਾ ਪੰਦਰਾਂ ਭਾਗ ਪੰਦਰਾਂ ਗੁਣਾ ਛੇ ਬਰਾਬਰ ਹੈ x ਦੇ। ਤਾਂ x ਦਾ ਮਾਨ ਅਸੀਂ ਪਤਾ ਕਰਨਾ ਹੈ। ਇਹ ਬੜਾ ਸੌਖਾ ਹੈ। ਇਹਦੇ ਵਿੱਚ ਬੋਡਮਾਸ ਦਾ ਜਿਹੜਾ ਫਾਰਮੂਲਾ ਹੈ ਉਹ ਅਪਲਾਈ ਕੀਤਾ ਜਾਂਦਾ ਹੈ। ਉਹਦੇ ਅਨੁਸਾਰ ਸਭ ਤੋਂ ਪਹਿਲਾਂ ਅਸੀਂ ਭਾਗ ਕਰਨੀ ਹੁੰਦੀ ਹੈ। ਭਾਗ ਅਸੀਂ ਭਾਗ ਕਰ ਲੈਂਦੇ ਹਾਂ ਪੰਦਰਾਂ ਨੂੰ ਪੰਦਰਾਂ ਨਾਲ। ਜਦੋਂ ਉਸੇ ਰਕਮ ਨੂੰ ਉਸੇ ਰਕਮ ਨਾਲ ਭਾਗ ਕਰਦੇ ਹਾਂ ਤਾਂ ਇੱਕ ਹੁੰਦਾ ਹੈ, ਗੁਣਾ ਛੇ ਬਰਾਬਰ ਹੈ x। ਹੁਣ ਅਸੀਂ ਦੂਜਾ ਸਟੈਪ ਹੈ ਗੁਣਾ ਕਰਨੀ ਹੈ। ਪੰਦਰਾਂ ਘਟਾ ਛੇ ਕਮ ਛੇ ਬਰਾਬਰ ਹੈ x। ਹੁਣ ਘਟਾ ਕਰਨਾ ਹੈ, ਪੰਦਰਾਂ ਦੇ ਵਿੱਚੋਂ ਛੇ ਘਟਾਏ ਨੌਂ, ਤਾਂ x ਦਾ ਮਾਨ ਕਿੰਨਾ ਆ ਗਿਆ ਸਾਡਾ ਪਿਆਰੇ ਬੱਚਿਓ? ਨੌਂ। ਇਸੇ ਨਾਲ ਦਾ ਇੱਕ ਸਵਾਲ ਹੋਰ ਹੈ, ਜ਼ੀਰੋ ਦਸ਼ਮਲਵ ਨੌਂ ਭਾਗ ਬਰੈਕਟ ਦੇ ਵਿੱਚ ਹੈ ਜ਼ੀਰੋ ਦਸ਼ਮਲਵ ਤਿੰਨ ਗੁਣਾ ਜ਼ੀਰੋ ਦਸ਼ਮਲਵ ਤਿੰਨ, ਇਸ ਦਾ ਅਸੀਂ ਮਾਨ ਪਤਾ ਕਰਨਾ ਹੈ। ਤਾਂ ਪਿਆਰੇ ਬੱਚਿਓ, ਬੋਡਮਾਸ ਦੇ ਫਾਰਮੂਲੇ ਨਾਲ ਸਭ ਤੋਂ ਪਹਿਲਾਂ ਅਸੀਂ ਬਰੈਕਟ ਦੇ ਵਿੱਚ ਦਿੱਤੀਆਂ ਹੋਈਆਂ ਰਕਮਾਂ ਨੂੰ ਹੱਲ ਕਰਦੇ ਹਾਂ। ਤਾਂ ਇਹਨੂੰ ਹੱਲ ਕਰਨ ਲਈ ਬੜਾ ਸੌਖਾ ਹੈ, ਦਸ਼ਮਲਵ ਤੋਂ ਡਰਨਾ ਨਹੀਂ ਹੈ। ਤੀਓ ਤੀਓ ਨੌ, ਨੌ ਸਾਡਾ ਆ ਗਿਆ। ਹੁਣ ਦੇਖਣਾ ਹੈ ਦਸ਼ਮਲਵ ਇੱਕ ਛੱਡ ਕੇ ਇੱਥੇ ਸੀ, ਇੱਕ ਛੱਡ ਕੇ ਇੱਥੇ ਸੀ, ਦੋ ਅੰਕ ਛੱਡ ਕੇ ਅਸੀਂ ਦਸ਼ਮਲਵ ਲਾਣਾ। ਇੱਕ ਹੋ ਗਿਆ ਨੌ, ਇੱਕ ਹੋ ਗਿਆ ਜ਼ੀਰੋ ਤੇ ਜ਼ੀਰੋ, ਇਹ ਸਾਡਾ ਆ ਗਿਆ। ਇਹਨੂੰ ਉਹ ਕਰਕੇ ਹੁਣ ਅਸੀਂ ਇਹਨਾਂ ਦੀ ਕਰਨੀ ਹੈ ਭਾਗ। ਭਾਗ ਕਰਨ ਲਈ ਜਾਂ ਤਾਂ ਫਿਰ ਦਸ਼ਮਲਵ ਹਟਾ ਲਓ, ਬੜਾ ਸੌਖਾ ਤਰੀਕਾ ਹੈ। ਦਸ਼ਮਲਵ ਹਟਾਉਣ ਦਾ ਬੜਾ ਸੌਖਾ ਤਰੀਕਾ ਕੀ ਹੁੰਦਾ ਹੈ? ਦਸ਼ਮਲਵ ਨੂੰ ਹਟਾ ਕੇ ਇਹਦੀ ਜਗ੍ਹਾ ਤੇ ਲੱਗ ਜਾਂਦਾ ਹੈ ਇੱਕ। ਉਹਦੇ ਪਿੱਛੇ ਜਿੰਨੇ ਅੰਕ ਸੀ, ਇੱਕ ਅੰਕ ਸੀ ਨੌਂ, ਉਹਦੀ ਅਸੀਂ ਲਗਾ ਦਿੰਦੇ ਹਾਂ ਜ਼ੀਰੋ। ਇਸੇ ਤਰ੍ਹਾਂ ਇਹਦਾ ਵੀ ਅਸੀਂ ਦਸ਼ਮਲਵ ਹਟਾ ਦਿੰਦੇ ਹਾਂ। ਦਸ਼ਮਲਵ ਹਟਾਇਆ, ਇਹਦਾ ਲਾਇਆ ਇੱਕ, ਪਿੱਛੇ ਅੰਕ ਸੀ ਦੋ, ਤਾਂ ਅਸੀਂ ਦੋ ਲਗਾਤੀਆਂ ਜ਼ੀਰੋ। ਜੇ ਹੁਣ ਬਟਿਆਂ ਵਾਲਾ ਸਵਾਲ ਭਾਗ ਵਿੱਚ ਆ ਜਾਵੇ ਤਾਂ ਬੜਾ ਸੌਖਾ ਤਰੀਕਾ ਹੈ, ਨੌਂ ਬਟਾ ਦਸ, ਤਾਂ ਅਗਲੀ ਰਕਮ ਨੂੰ ਬਦਲ ਲਵੋ।
ਹੇਠਾਂ ਆ ਜਾਵੇਗੀ। ਹੇਠਲੀ ਰਕਮ ਉੱਪਰ, ਉੱਪਰਲੀ ਰਕਮ ਹੇਠਾਂ। ਹੁਣ ਨੌਂ ਦੇ ਨਾਲ ਨੌਂ ਕੱਟ ਗਿਆ, ਇਸ ਇੱਕ ਜ਼ੀਰੋ ਦੇ ਨਾਲ ਇੱਕ ਜ਼ੀਰੋ, ਸਾਡੇ ਲਵੇ ਬਚ ਗਿਆ ਦਸ, ਤਾਂ ਇਹਦਾ ਮਾਨ ਜਿਹੜਾ ਹੋਏਗਾ ਉਹ ਹੋਏਗਾ ਦਸ। ਇਸੇ ਤਰ੍ਹਾਂ ਦਾ ਇੱਕ ਸਵਾਲ ਹੋਰ ਹੈ, ਉਹਨੂੰ ਨਿਕਟਤਮ ਕਰਕੇ ਅਸੀਂ ਪੂਰਨ ਸੰਖਿਆ ਵਿੱਚ ਨੇੜਲਾ ਪਰਿਣਾਮ ਦੇਣਾ ਹੈ। ਸਾਡੀਆਂ ਰਕਮਾਂ ਹੈ ਉਣੰਜਾ ਦਸ਼ਮਲਵ ਛੇ ਗੁਣਾ ਦਸ ਦਸ਼ਮਲਵ ਦੋ ਘਟਾ ਸੱਤ ਦਸ਼ਮਲਵ ਇੱਕ ਗੁਣਾ ਉਨੱਤੀ ਦਸ਼ਮਲਵ ਸੱਤ ਘਟਾ ਪੰਜ ਦਸ਼ਮਲਵ ਇੱਕ ਗੁਣਾ ਵੀਹ ਦਸ਼ਮਲਵ ਇੱਕ। ਇਹਦਾ ਅਸੀਂ ਮਾਨ ਪਤਾ ਕਰਨਾ ਹੈ ਤੇ ਮਾਨ ਪਤਾ ਕਰਨਾ ਹੈ ਨੇੜਲਾ ਪਰਿਣਾਮ, ਪੂਰਨ ਸੰਖਿਆ ਦੇ ਵਿੱਚ ਨੇੜਲਾ ਪਰਿਣਾਮ ਇਸ ਦਾ ਪਤਾ ਕਰਨਾ ਹੈ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦੇ ਦਸ਼ਮਲਵ ਹਟਾ ਕੇ ਇਹਨਾਂ ਦੀ ਪੂਰਨ ਸੰਖਿਆ ਬਣਾ ਲੈਂਦੇ ਹਾਂ। ਉਸ ਦਾ ਤਰੀਕਾ ਕੀ ਹੈ? ਦਸ਼ਮਲਵ ਪੰਜ, ਜੇਕਰ ਦਸ਼ਮਲਵ ਪੰਜ ਜਾਂ ਪੰਜ ਤੋਂ ਵੱਡੀ ਸੰਖਿਆ ਹੈ ਤਾਂ ਇਹਦੇ ਵਿੱਚ ਇੱਕ ਜੋੜ ਲੈਣਾ ਹੈ ਉਣੰਜਾ ਦੇ ਵਿੱਚ। ਇਹ ਨੇੜਲਾ ਸੰਖਿਆ ਅਸੀਂ ਬਣਾ ਲਈ ਹੈ। ਜਿਵੇਂ ਅਸੀਂ ਨੇੜਲੀ ਇਕਾਈ, ਨੇੜਲੀ ਦਹਾਈ, ਨੇੜਲਾ ਸੈਂਕੜਾ ਅਸੀਂ ਬਣਾਉਂਦੇ ਹਾਂ, ਉਸੇ ਤਰ੍ਹਾਂ ਅਸੀਂ ਇਸ ਦੇ ਦਸ਼ਮਲਵਾਂ ਨੂੰ ਹਟਾ ਲਵਾਂਗੇ। ਦਸ਼ਮਲਵ, ਜੇਕਰ ਇਹ ਦਸ਼ਮਲਵ ਵਾਲਾ ਅੰਕ ਪੰਜ ਜਾਂ ਪੰਜ ਤੋਂ ਵੱਡਾ ਹੈ ਤਾਂ ਇੱਕ ਅਸੀਂ ਵਧਾ ਦੇਣਾ ਹੈ, ਜੇ ਪੰਜ ਤੋਂ ਛੋਟਾ ਹੈ ਤਾਂ ਇਸ ਨੂੰ ਖਤਮ ਕਰ ਦੇਣਾ ਹੈ। ਘਟਾ, ਇਹ ਪੰਜ ਤੋਂ ਛੋਟਾ ਹੈ ਸੱਤ ਗੁਣਾ, ਇਹ ਪੰਜ ਤੋਂ ਵੱਡਾ ਹੈ, ਇੱਕ ਜੋੜ ਲਾਂਗੇ ਉਨੱਤੀ ਦੇ ਵਿੱਚ ਤੀਹ, ਘਟਾ, ਇਹ ਪੰਜ ਤੋਂ ਛੋਟਾ ਹੈ ਇੱਕ ਹੈ ਜਿਹੜਾ, ਤਾਂ ਇਹ ਰਹਿ ਜਾਏਗਾ ਪੰਜ, ਤੇ ਵੀਹ ਵਾਲਾ ਵੀ ਇੱਕ ਤੋਂ ਛੋਟਾ ਹੈ ਇੱਕ, ਤਾਂ ਇਹ ਰਹਿ ਜਾਏਗਾ ਵੀਹ। ਹੁਣ ਬੋਡਮਾਸ ਦੇ ਫਾਰਮੂਲੇ ਅਨੁਸਾਰ ਅਸੀਂ ਸਭ ਤੋਂ ਪਹਿਲਾਂ ਗੁਣਾ ਹੱਲ ਕਰਨੀ ਹੈ। ਇਹ ਆ ਜਾਏਗਾ ਪੰਜ ਸੌ, ਜਦੋਂ ਪੰਜਾਹ ਦਹ ਪੰਜ ਸੌ ਘਟਾ ਸੱਤ ਤੀਆ ਇੱਕੀ, ਇੱਕ ਜ਼ੀਰੋ ਲੱਗੀ ਹੈ, ਦੋ ਸੌ ਦਸ, ਤੀਹ ਸੱਤ ਦੋ ਸੌ ਦਸ ਘਟਾ ਵੀਹ ਪੰਜ ਸੌ। ਹੁਣ ਦੋ ਤਰੀਕੇ ਹਨ, ਜਾਂ ਤਾਂ ਇਹਦੇ ਵਿੱਚੋਂ ਇੱਕ ਵਾਰੀ ਇਹਨੂੰ ਘਟਾ ਲਓ, ਇੱਕ ਵਾਰੀ ਇਹਨੂੰ ਘਟਾ ਲਓ, ਜਾਂ ਘਟਾ ਘਟਾ ਵਾਲੀਆਂ ਨਿਸ਼ਾਨੀਆਂ ਦਾ ਜੋੜ ਕਰ ਲਵੋ। ਦੋਨੇ ਤਰੀਕੇ ਨਾਲ ਸਾਡਾ ਸਵਾਲ ਸਹੀ ਆਵੇਗਾ। ਘਟਾ ਘਟਾ ਵਾਲੀਆਂ ਦੋ ਰਕਮਾਂ ਸਾਡੇ ਲਵੇ ਹਨ, ਦੋ ਸੰਖਿਆਵਾਂ ਹਨ, ਦੋ ਸੌ ਦਸ ਤੇ ਸੌ। ਇਹ ਇਹਨਾਂ ਦਾ ਜੋੜ ਅਸੀਂ ਜਦੋਂ ਕਰਾਂਗੇ ਇਹ ਆ ਜਾਵੇਗਾ ਤਿੰਨ ਸੌ ਦਸ। ਹੁਣ ਪੰਜ ਸੌ ਦੇ ਵਿੱਚੋਂ ਤਿੰਨ ਸੌ ਦਸ ਨੂੰ ਅਸੀਂ ਘਟਾਉਣਾ ਹੈ, ਜ਼ੀਰੋ ਇੱਥੇ ਬਣ ਜਾਏਗਾ ਦਸ, ਦਸ ਚੋਂ ਇੱਕ ਘਟਾਇਆ ਨੌ, ਇੱਥੇ ਰਹਿ ਜਾਏਗਾ ਚਾਰ, ਚਾਰ ਚੋਂ ਤਿੰਨ ਘਟਾਏ ਇੱਕ, ਤਾਂ ਸਾਡਾ ਉੱਤਰ ਆਏਗਾ ਇੱਕ ਸੌ ਨੱਬੇ।
ਕਈ ਵਾਰ ਪਿਆਰੇ ਬੱਚਿਓ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀਡੀਓ ਦੇ ਵਿੱਚ ਵੀ ਥੋੜ੍ਹੀ ਜਿਹੀ ਉਲਝਣ ਪਾਉਣ ਲਈ ਜਿਹੜੇ ਵਿਦਵਾਨ ਪੇਪਰ ਸੈੱਟ ਕਰਦੇ ਹਨ, ਥੋੜ੍ਹੀ ਜਿਹੀ ਰਕਮ ਨੂੰ ਉਲਝਾ ਦਿੰਦੇ ਹਨ। ਅਸੀਂ ਘਬਰਾਉਣਾ ਨਹੀਂ ਹੈ। ਜੇਕਰ ਰਕਮ ਸਾਡੀ ਸਮਝ ਦੇ ਵਿੱਚ ਨਹੀਂ ਆਉਂਦੀ ਤਾਂ ਅਸੀਂ ਉਸ ਰਕਮ ਨੂੰ ਇੱਕ ਜਾਂ ਦੋ ਵਾਰ ਪੜ੍ਹ ਕੇ ਵੇਖ ਲੈਣਾ ਹੈ, ਉਹ ਸਾਡੀ ਰਕਮ ਧਿਆਨ ਵਿੱਚ ਆ ਜਾਵੇਗੀ, ਸਮਝ ਆ ਜਾਵੇਗੀ। ਇਸੇ ਤਰ੍ਹਾਂ ਦਾ ਸਵਾਲ ਹੈ, ਪਹਿਲੀਆਂ ਸੌ ਪ੍ਰਾਕਿਰਤਿਕ ਸੰਖਿਆਵਾਂ। ਪਹਿਲੀਆਂ ਸੌ ਪ੍ਰਾਕਿਰਤਿਕ ਸੰਖਿਆਵਾਂ, ਪ੍ਰਾਕਿਰਤਿਕ ਪਿਆਰੇ ਬੱਚਿਓ ਜਿਹੜੀਆਂ ਇੱਕ ਤੋਂ ਸ਼ੁਰੂ ਹੋ ਕੇ ਸੌ ਤੱਕ ਅਸੀਂ ਗਿਣਤੀ ਲਿਖਦੇ ਹਾਂ, ਇਹਨਾਂ ਸਾਰਿਆਂ ਨੂੰ ਹੀ ਅਸੀਂ ਪ੍ਰਾਕਿਰਤਿਕ ਸੰਖਿਆਵਾਂ ਕਹਿੰਦੇ ਹਾਂ, ਜੋ ਇੱਕ ਤੋਂ ਸ਼ੁਰੂ ਹੋ ਕੇ ਅੱਗੇ ਤੱਕ ਜਾਂਦੀਆਂ ਹਨ। ਵਿੱਚ ਤਿੰਨ ਅਤੇ ਪੰਜ ਦੋਨਾਂ ਨਾਲ ਭਾਗ ਹੋ ਜਾਣ ਵਾਲੀਆਂ ਸੰਖਿਆਵਾਂ ਦੀ ਗਿਣਤੀ ਦੱਸੋ। ਇੱਕ ਤੋਂ ਲੈ ਕੇ ਸੌ ਤੱਕ ਦੀਆਂ ਸੰਖਿਆਵਾਂ ਨੇ, ਤਿੰਨ ਅਤੇ ਪੰਜ ਦੋਵਾਂ ਨਾਲ ਭਾਗ ਹੋ ਜਾਣ ਵਾਲੀਆਂ ਸੰਖਿਆਵਾਂ ਦੀ ਗਿਣਤੀ ਦੱਸਣੀ ਹੈ। ਤਾਂ ਅਸੀਂ ਤਿੰਨ ਪੰਜ ਪੰਦਰਾਂ, ਇਹਨਾਂ ਦੋਹਾਂ ਨਾਲ ਭਾਗ ਹੋ ਜਾਣ ਵਾਲੀ ਦੱਸਣੀ ਹੈ ਅਸੀਂ, ਜਿਹੜੀ ਦੋਹਾਂ ਤੇ ਭਾਗ ਹੋ ਜੇ। ਤਾਂ ਪੰਦਰਾਂ ਜਦੋਂ ਅਸੀਂ ਗੁਣਾ ਕਰ ਲਿਆ, ਪੰਦਰਾਂ ਦੇ ਪਹਾੜੇ ਵਿੱਚ ਜਿੰਨੀਆਂ ਵੀ ਸੰਖਿਆਵਾਂ ਆਉਣਗੀਆਂ, ਪੰਦਰਾਂ ਦੇ ਜਿੰਨੇ ਵੀ ਗੁਣਜ ਹੋਣਗੇ, ਉਹ ਤਿੰਨ ਤੇ ਵੀ ਤੇ ਪੰਜ ਤੇ ਵੀ ਪੂਰੀ ਤਰ੍ਹਾਂ ਭਾਗ ਹੋਣਗੇ। ਠੀਕ ਹੈ, ਤਾਂ ਹੁਣ ਆਪਾਂ ਪੰਦਰਾਂ ਪੰਦਰਾਂ ਦੇ ਆਪਾਂ ਗੁਣਜ ਲਿਖ ਲੈਂਦੇ ਆ, ਸੌ ਤੱਕ ਦੇ ਲਿਖਣੇ ਨੇ ਆਪਾਂ। ਪੰਦਰਾਂ, ਪੰਦਰਾਂ ਏਕਮ ਪੰਦਰਾਂ, ਪੰਦਰਾਂ ਦੂਣੀ ਤੀਹ, ਪੰਦਰਾਂ ਤੀਏ ਪੰਤਾਲੀ, ਪੰਦਰਾਂ ਚੌਕੇ ਸੱਠ, ਪੰਦਰਾਂ ਪੰਜੇ ਪਚੱਤਰ, ਪੰਦਰਾਂ ਛੀਕੇ ਨੱਬੇ, ਪੰਦਰਾਂ ਸਾਤੇ ਇੱਕ ਸੌ ਪੰਜ। ਇੱਕ ਸੌ ਪੰਜ ਹੈ ਜਿਹੜਾ ਸੌ ਤੋਂ ਵੱਡਾ ਹੈ, ਇਸ ਕਰਕੇ ਅਸੀਂ ਤਾਂ ਸੌ ਤੱਕ ਦੀਆਂ ਲਿਖਣੀਆਂ ਸੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਸੰਖਿਆਵਾਂ ਨੇ ਜਿਹੜੀਆਂ ਸੌ ਤੱਕ ਤਿੰਨ ਤੇ ਵੀ ਭਾਗ ਹੋ ਸਕਦੀਆਂ ਨੇ ਤੇ ਪੰਜ ਤੇ ਵੀ ਭਾਗ ਹੋ ਸਕਦੀਆਂ। ਜੇਕਰ ਬਾਰਾਂ ਗੁਣਾ ਪੰਦਰਾਂ ਗੁਣਾ ਦੋ ਸੌ ਸੋਲਾਂ ਬਰਾਬਰ ਹੈ ਅਠੱਤੀ ਹਜ਼ਾਰ ਅੱਠ ਸੌ ਅੱਸੀ ਦੇ, ਤਾਂ ਇੱਕ ਦਸ਼ਮਲਵ ਦੋ ਗੁਣਾ ਇੱਕ ਦਸ਼ਮਲਵ ਪੰਜ ਗੁਣਾ ਦੋ ਦਸ਼ਮਲਵ ਇੱਕ ਛੇ ਕਿੰਨੇ ਦੇ ਬਰਾਬਰ ਹੋਵੇਗਾ? ਪਿਆਰੇ ਬੱਚਿਓ, ਇਹਨੂੰ ਕਰਕੇ ਵੇਖਣ ਦੀ ਕੋਈ ਲੋੜ ਨਹੀਂ, ਉੱਤਰ ਸਾਡੇ ਲਵੇ ਦਿੱਤਾ ਹੋਇਆ ਹੈ, ਇਹੀ ਉੱਤਰ ਅਸੀਂ ਲਿਖ ਲੈਣਾ ਹੈ ਇੱਕ ਵਾਰ। ਹੁਣ ਸਿਰਫ ਦਸ਼ਮਲਵ ਐਡ ਕਰਨਾ ਹੈ। ਮੈਂ ਪਹਿਲਾਂ ਵੀ ਇੱਕ ਸਵਾਲ ਦੇ ਵਿੱਚ ਤੁਹਾਨੂੰ ਦੱਸਿਆ ਸੀਗਾ, ਗੁਣਾ ਦੇ ਸਵਾਲਾਂ ਦੇ ਵਿੱਚ ਅਗਰ ਦਸ਼ਮਲਵ ਆ ਜਾਵੇ ਤਾਂ ਦਸ਼ਮਲਵ ਤੋਂ ਪਿਛਲੇ ਅੰਕਾਂ ਨੂੰ ਗਿਣ ਲਓ, ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ ਛੱਡ ਕੇ ਦਸ਼ਮਲਵ ਲਗਾ ਦਿਓ, ਸਾਡਾ ਇਹ ਉੱਤਰ ਆਵੇਗਾ ਤਿੰਨ ਦਸ਼ਮਲਵ ਅੱਠ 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 ਜ਼ੀਰੋ। ਅਠੱਤਰ ਗੁਣਾ ਗਿਆਰਾਂ ਗੁਣਾ ਜ਼ੀਰੋ ਗੁਣਾ ਦੋ ਦਾ ਮਾਨ ਕੀ ਹੈ, ਇਹ ਅਸੀਂ ਪਤਾ ਕਰਨਾ ਹੈ। ਪਿਆਰੇ ਬੱਚਿਓ, ਇਹੋ ਜਿਹੇ ਸਵਾਲਾਂ ਨੂੰ ਪਹਿਲਾਂ ਰਕਮ ਨੂੰ ਬੜੇ ਧਿਆਨ ਨਾਲ ਵੇਖਿਆ ਕਰੋ। ਜਦੋਂ ਇਸ ਤਰ੍ਹਾਂ ਦੇ ਗੁਣਾ ਦੇ ਸਵਾਲਾਂ ਦੇ ਵਿੱਚ ਇੱਕ ਜ਼ੀਰੋ ਆ ਜਾਵੇ ਤਾਂ ਜ਼ੀਰੋ ਨਾਲ ਜਦੋਂ ਅਸੀਂ ਕਿਸੇ ਵੀ ਸੰਖਿਆ ਨੂੰ ਗੁਣਾ ਕਰਦੇ ਹਾਂ ਤਾਂ ਉਹ ਸਾਰੀ ਸੰਖਿਆ ਨੂੰ ਜ਼ੀਰੋ ਕਰ ਦਿੰਦੇ ਹਨ। ਇਸ ਕਰਕੇ ਇਹਦਾ ਉੱਤਰ ਵੀ ਜ਼ੀਰੋ ਆਊਗਾ। ਸਮਾਂ ਅਸੀਂ ਬਚਾਉਣਾ ਹੁੰਦਾ ਹੈ, ਕਿਉਂਕਿ ਸਮਾਂ ਨਵੋਦਿਆ ਦੇ ਪੇਪਰ ਵਿੱਚ ਜਦੋਂ ਅਸੀਂ ਹੱਲ ਕਰਦੇ ਹਾਂ, ਸਾਨੂੰ ਕਰਨ ਲਈ ਬਹੁਤ ਘੱਟ ਹੁੰਦਾ ਹੈ। ਤਾਂ ਅਜਿਹੇ ਟੈਕਟਾਂ ਨੂੰ ਤੁਸੀਂ, ਅਜਿਹੇ ਫਾਰਮੂਲਿਆਂ ਨੂੰ ਤੁਸੀਂ ਧਿਆਨ ਵਿੱਚ ਰੱਖਣਾ ਹੈ। ਜਦੋਂ ਵੀ ਕਿਸੇ ਵੀ ਸੰਖਿਆ ਦੀ ਗੁਣਾ ਜ਼ੀਰੋ ਨਾਲ ਕਰਦੇ ਹਾਂ ਤਾਂ ਉਸ ਦਾ ਉੱਤਰ ਜ਼ੀਰੋ ਹੋ ਜਾਂਦਾ ਹੈ। ਬਹੁਤ ਬਹੁਤ ਧੰਨਵਾਦ ਬੱਚਿਓ। ਉਮੀਦ ਕਰਦਾ ਹਾਂ ਇਹ ਅਭਿਆਸ ਵੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਦੇ ਵਿੱਚ ਆਇਆ ਹੋਵੇਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।